ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fastnews ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਮੈਂ ਹਾਂ ਰਵੀ। ਅੱਜ ਮੈਂ Ludhiana ਦੇ Tranceport Nagar ਦੇ ਇਲਾਕੇ ਦੇ ਵਿੱਚ ਆਇਆ ਹਾਂ, ਜਿੱਥੇ ਸਾਡੇ ਨਾਲ ਹੈਗੇ ਆ ਜ਼ੋਨਲ ਇੰਚਾਰਜ ਰੇਸਮ ਸਿੰਘ ਜੀ, ਜੋ ਕਿ ਅੱਜ ਟ੍ਰੈਫਿਕ ਦੇ ਜਿਹੜੇ ਨਿਯਮਾਂ ਨੂੰ ਪਾਲਣਾ ਕਰਦੇ ਹੋਏ ਜਿਹੜੇ WrongSide ਤੇ ਟ੍ਰੈਫਿਕ ਉਲੰਘਣਾ ਕਰਦੇ ਪਏ ਆ, ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਨੂੰ ਵੀ ਗੱਡੀ ਦਿਖਾ ਦਿੰਦੇ ਆ ਜਿਹੜਾ ਕਿ WrongSide ਤੇ ਖਲੋਤੀ ਹੋਈ ਆ, ਜੇ ਉਹਦਾ ਚਲਾਨ ਰੇਸਮ ਸਿੰਘ ਨੇ ਕੀਤਾ ਹੈਗਾ। ਤੇ ਅਸੀਂ ਰੇਸਮ ਸਿੰਘ ਜੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਸ ਚੀਜ਼ ਦਾ ਚਲਾਨ ਕੱਟਿਆ ਤੇ ਟ੍ਰੈਫਿਕ ਉਲੰਘਣਾ ਕਿੱਦਾਂ ਹੋ ਰਹੀ ਆ, ਇਹਨਾਂ ਦਾ ਕਿੱਦਾਂ ਨਕੇਲ ਕੱਸੀ ਜਾਊਗੀ, ਇਹਨਾਂ ਬਾਰੇ ਪੁੱਛੀਏ ਕੁਝ। ਰੇਸਮ ਜੀ, ਅੱਜ ਚਲਾਨ ਕੱਟ ਰਹੇ ਹੋ, ਉਹਦੇ ਬਾਰੇ ਕੋਈ ਜਾਣਕਾਰੀ ਦਿਓ।
ਇਹ ਨਾ ਇੱਥੇ ਆਪਣੇ Tranceport Nagar ਦੇ ਵਿੱਚ ਰੋਂਗ ਪਾਰਕਿੰਗ ਗੱਡੀਆਂ ਖੜੀਆਂ ਕਰਦੇ, ਤੁਸੀਂ ਦੇਖ ਹੀ ਰਹੇ ਹੋ ਵੀ ਆਹ ਕਿੱਦਾਂ ਟਰੱਕ ਲਾਏ ਇਹਨਾਂ ਰੋਡ ਦੇ ਉੱਪਰ ਲਾਏ ਆ, ਜਿਹਦੇ ਕਰਕੇ ਟ੍ਰੈਫਿਕ ਜਾਮ ਦੀ ਸਮੱਸਿਆ ਆਉਂਦੀ ਹੈ ਬਹੁਤ। ਤੇ ਅਸੀਂ ਇਹ ਰੋਂਗ ਪਾਰਕਿੰਗ ਦੇ ਚਲਾਨ ਕਰਦੇ ਇਹਨਾਂ ਦੇ, ਗਲਤ ਗੱਡੀ ਖੜੀ ਕੀਤੀ ਇਹਨਾਂ ਨੇ ਰੋਡ ਦੇ ਉੱਪਰ, ਉਹਦੇ ਅਸੀਂ ਚਲਾਨ ਕਰ ਰਹੇ ਹਾਂ।
ਸਰ, ਦੇਖਿਆ ਜਾਵੇ ਤਾਂ ਜਿਹੜਾ ਸ਼ਿਵ ਚੌਂਕ ਤੋਂ ਆਉਂਦੇ ਆ, ਜੋ ਰੋਡ ਤੋਂ ਸਟਾਰਟ ਹੁੰਦੇ ਆ, ਇੱਧਰ ਵੀ ਗੱਡੀਆਂ ਖਲੋਤੀ ਹੁੰਦੀਆਂ, ਦੂਜੇ ਬੰਨੇ ਵੀ ਗੱਡੀਆਂ ਖਲੋਤੀ ਹੁੰਦੀ ਆ, ਇਹਨਾਂ ਦਾ ਚਲਾਨ ਕਦ ਤੱਕ ਹੋਏਗਾ ਜਾਂ ਤੁਸੀਂ?
ਹਾਂਜੀ, ਹਾਂਜੀ। ਨਹੀਂ, ਅਸੀਂ ਕਰਦੇ ਹਾਂ ਜੀ, ਜਿੱਦਾਂ ਵੀ ਸਾਨੂੰ ਪਤਾ ਲੱਗਦਾ ਵੀ ਇੱਥੇ ਰੋਂਗ ਪਾਰਕਿੰਗ ਗੱਡੀ ਜਿਹੜੀ ਲਾਈ ਆ, ਅਸੀਂ ਚਲਾਨ ਕਰਦੇ ਉਹਦੇ।
ਸਰ, ਇੱਕ ਸਾਈਡ ਤੇ ਡਿਵਾਈਡਰ ਹੈਗਾ, ਦੂਜੇ ਪਾਸੇ ਵੀ ਰੱਖਿਆ ਹੋਇਆ ਕਿ ਇੱਧਰ?
ਹਾਂਜੀ। ਹਾਂਜੀ, ਜੋ ਵੀ ਅਸੀਂ ਦੂਜੇ ਰੋਂਗ ਪਾਰਕਿੰਗ ਗੱਡੀ ਖੜੀ ਕਰਦੇ, ਅਸੀਂ ਚਲਾਨ ਕਰਦੇ ਇਹਨਾਂ ਦਾ। ਆਹ ਲਓ, ਆਹ ਦਿਖਾਓ ਜੀ ਇਹਨਾਂ ਨੂੰ।
ਆ ਤੁਸੀਂ ਦੇਖਿਆ, ਤੁਸੀਂ ਜਿਹੜਾ ਰੋਂਗ ਪਾਰਕਿੰਗ ਦਾ ਚਲਾਨ ਕੱਟਿਆ ਰੇਸਮ ਸਿੰਘ ਜੀ ਨੇ।
ਮੌਕੇ ਤੇ ਚਲਾਨ ਕਰਤਾ ਇਹਨਾਂ ਦੇ ਜੀ।
ਹਾਂਜੀ।
ਇਹਨਾਂ ਕੈਸ਼ ਚਲਾਨ ਕਰਤਾ ਮੌਕੇ ਤੇ, ਇਹਨਾਂ ਨੇ ਗੂਗਲ ਪੇ ਕਰਤਾ, ਮੌਕੇ ਤੇ ਇਹਨਾਂ ਦਾ ਚਲਾਨ ਜਿਹੜਾ ਭੁਗਤਿਆ ਗਿਆ ਜੀ।
ਤੁਸੀਂ ਲੁਧਿਆਣਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਲੁਧਿਆਣਾ ਵਾਸੀਆਂ ਨੂੰ ਇਹੀ ਅਪੀਲ ਕਰੂੰਗਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਤਾਂ ਜੋ ਆਪਾਂ ਲੁਧਿਆਣੇ ਦੇ ਵਿੱਚ ਜਿੰਨਾ ਜਾਮ ਲੱਗਦਾ, ਉਹ ਜਾਮ ਤੋਂ ਆਪਾਂ ਨੂੰ ਨਿਜਾਤ ਪਾਈ ਜਾ ਸਕੇ ਔਰ ਜਿੰਨੇ ਐਕਸੀਡੈਂਟ ਹੁੰਦੇ ਆ ਤੇ ਉਹਨਾਂ ਤੋਂ ਆਪਾਂ ਬਚ ਸਕੀਏ ਤੇ ਕੀਮਤੀ ਜਾਨਾਂ ਬਚਾ ਸਕੀਏ। ਮੇਰੀ ਇਹੀ ਅਪੀਲ ਹੈ ਜੀ ਲੁਧਿਆਣਾ ਵਾਸੀਆਂ ਨੂੰ।
ਸੋ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਇਹ ਗੱਡੀ ਖਲੋਤੀ ਆ, ਜਿਹੜਾ ਕਿ ਰੇਸਮ ਸਿੰਘ ਦੇ ਵੱਲੋਂ ਚਲਾਨ ਕੀਤਾ ਗਿਆ, ਜੋ ਰੋਂਗ ਪਾਰਕਿੰਗ 'ਤੇ ਖੜੀ ਸੀ, WrongSide ਤੇ ਖੜੀ ਸੀ, ਇਹਨਾਂ ਦਾ ਚਲਾਨ ਕਰ ਦਿੱਤਾ ਗਿਆ। ਤੇ ਮੈਂ ਆਪ ਜੀ ਨੂੰ ਜਾਣਕਾਰੀ ਦਿੰਦਾ ਕਿ ਰੇਸਮ ਸਿੰਘ ਨੇ ਆਪਣੀ ਪੂਰੀ ਜਾਣਕਾਰੀ ਦਿੱਤੀ ਆ। ਕੈਮਰਾ ਪਰਸਨ ਵਿਨੋਦ ਦੇ ਨਾਲ ਬਿਊਰੋ ਰਿਪੋਰਟ, ਲੁਧਿਆਣਾ।